ਕਿਉਂ ਹਲਾ ਹੀ ਵੱਢੂ ਹੁਣ? ਐਂ ਵੱਢੂਆ ਘੇਰੇ ਲੋਟੀ ਵੱਢੂਆ।
ਮਾਰਦਾ ਉਹ ਲੈ ਆਉ। ਕਹਿੰਦਾ ਟਰੈਕਟਰ ਸਟਾਰਟ ਕਰਕੇ ਤੁਰ ਪਿਆ।
ਮੈਂ ਵੀਡੀਓ ਬਣਾ ਲਈ ਇਹਦੀ। ਮਾਂ ਦੇਖ ਲਓ, ਝੁਰਲੂ ਡਰਾਈਵਰ ਹਾਰਨ ਮਾਰਤਾ, ਟਰੈਕਟਰ ਲਿਆ ਆਪ ਤੁਰ ਲਵਾਂ ਜਾਂ ਮੈਂ ਉਧਰ ਕਰ ਲਿਆ। ਤੇਰੇ ਲੱਤਾਂ ਨੰਗੀਆਂ ਕਰਚੇ ਵੱਜਣਗੇ ਯਾਰ ਉਹਦੇ।
ਉੱਥੇ ਕਿੱਕਰ ਥੱਲੇ ਰਿਹਾ ਹੋਊਗਾ ਨਾ।
ਦੋ ਵਾਰੀ ਚਾਹ ਪੀ ਆਈ, ਦੋ ਵਾਰੀ ਚਾਹ ਪੀ ਆਈ। ਰੋਟੀ ਲਿਆਵੇ ਖੇਤ, ਇੱਥੇ ਖਾਣਗੇ ਆਪੇ।
ਚੱਕ ਕੇ ਚੱਲਾਂ। ਖੜ ਜਾ ਇੱਕ ਮਿੰਟ, ਆਉਂਦਾ ਚਾਚਾ।
ਤੁਸੀਂ ਬਾਹਰ ਹੀ ਰਹੋ ਯਾਰ, ਮਸ਼ੀਨ ਦੇ ਟਰੈਕਟਰ ਅੰਦਰ ਨਹੀਂ ਆਉਣਾ ਚਾਹੀਦਾ ਟਰੈਕਟਰ ਇੱਥੇ ਗੇੜੇ 'ਚ। ਹੈਲੋ ਹੈਲੋ ਵੀਰ ਜੀ, ਕੀ ਹਾਲ ਚਾਲ ਹੈ ਜੀ? ਚਾਹ ਪੀਤੀ ਆ ਦੋ ਵਾਰੀ ਆ, ਤਾਂ ਭਾਰੀ ਹੋ ਗਿਆ ਮੈਂ। ਇੱਥੇ ਇੱਧਰ ਕਰਚੇ ਵੱਜਣਗੇ ਪੁੱਤ। ਲਓ ਜੀ, ਵਢਾਈ ਦਾ ਚੱਲ ਰਿਹਾ ਦੂਜਾ ਦਿਨ। ਤੇ ਅੱਜ ਵੀ ਵੱਜ ਜਾਣਗੇ 8 9 ਵੱਜ ਜਾਣਗੇ ਅੱਜ ਵੀ। 9 ਤਾਂ ਵੱਜ ਜਾਣਗੇ ਨਾਲ ਨਾਲ। 6 ਉਹੀ ਘੰਟਾ ਉੱਥੋਂ ਖੜਾ ਹੋ ਗਿਆ ਜਦੋਂ ਕੰਮ। ਥਾਲੀ ਮਾਰਵੀਂ।
ਜੀ ਆਇਆਂ ਨੂੰ ਜੀ, welcome ਹੋ ਗਿਆ ਜੀ। ਤੇ ਆਪਾਂ ਚੱਲ ਰਹੀ ਹੈ ਕਣਕ ਦੀ ਵਢਾਈ 222, ਤੇ ਉਧਰ ਬੱਚੇ ਕਰ ਰਹੇ ਆ ਮਸਤੀ। ਸ਼ਾਮ ਦਾ ਟਾਈਮ ਹੈ, ਅੱਜ 9-10 ਵਜੇ ਘਰੇ ਲੈ ਆਵਾਂਗੇ ਇਹਨਾਂ ਨੂੰ। ਗੱਡੀ ਤੇ ਭੇਜ ਨਾ ਦਿੱਤੇ ਹਨਾ ਓਏ। ਆਏ ਹਾਏ, ਹੈਂ, ਪਰਾਲੀ ਤੇ ਬੈਠਣ ਦਾ ਹੀ ਨਜ਼ਾਰਾ ਆ ਜਾਂਦਾ ਕਿ ਨਹੀਂ? ਉਹ ਉਧਰ ਵਗ ਗਿਆ। ਮੈਂ ਤਾਂ ਕਿਹਾ ਸੀ ਮੈਂ ਗੱਡੀ ਦੀ ਭੇਜ ਦਿੰਦੇ ਇਹਨਾਂ ਨੂੰ। ਪੁੱਤ ਰਾਤ ਵਾਲੀ ਹੋ ਜੂ ਉੱਥੇ। ਆਏ ਹਾਏ, ਆ
ਕੱਲ ਨੂੰ ਆ ਬਾਬਾ ਹਨੇਰਾ ਹੋ 9 ਵਜੇ ਆਪਣੇ। ਮੈਂ ਕੰਮ ਲੱਗੀ ਜਾਊ ਹਾਂ ਤੇ ਕੋਈ
ਪਰਾਲੀ 'ਚ ਪੈਣ ਦਾ ਨਜ਼ਾਰਾ ਆ ਜਾਂਦਾ ਵਾ।
ਪਹਿਲਾਂ ਵਾਲਾ ਨਜ਼ਾਰਾ ਨਹੀਂ, ਪਾਲ ਚ ਵੜ ਕੇ ਸੌਂ ਜਾਂਦੇ ਸੀਗੇ।
ਹਾਂ,
ਉਦੋਂ ਹਰੰਬੇ ਕਈ ਰਾਤਾਂ ਹੋਈਆਂ ਮੰਡਲੀ ਦੀ ਪਾਲ ਚ ਵੜ ਕੇ ਸੌਂ ਜਾਂਦੇ, ਭਾਲ ਦੇ ਉਹ ਕਿੱਧਰ ਗਏ, ਠੰਡ ਜੀ ਲੱਗਦੀ ਹੁੰਦੀ ਪਾਲ ਚ ਚਲੇ
ਉਦੋਂ ਬਾਹਲੇ ਨਜ਼ਾਰੇ ਆਉਂਦਾ ਨਾ, ਇਕੱਠ ਹੀ ਬਾਹਲਾ ਆਉਂਦਾ ਉਦੋਂ।
ਉਹ ਨਹੀਂ ਬਾਈ ਐ ਸੀ ਬਈ।
ਹਾਂ,
ਹੁਣ ਤਾਂ ਇੱਕ ਐ ਵਾਲਾ ਹੀ ਸੀ ਬਈ ਦੇਖੋ ਜਾਓ ਜੀ ਬਈ, ਉਹ ਆਪ
ਮੈਂ ਉਹੀ ਗੱਲ ਕਰੀ ਜਾਂਦਾ ਦੁਪਹਿਰੇ ਅਸੀਂ ਕਾਲੇ ਨਾਲ,
ਪੈਣ ਦੇ ਯਾਰ ਇੰਨੀ ਤੁਹਾਡੀ ਵੱਡੀ ਇਹਦੇ ਤੇ ਨਾਲ ਵੜ ਵੜ ਕੇ ਰੱਖਦੇ ਨੇ, ਤੋਂ ਬਣੀ ਨਹੀਂ ਬੱਲੇ ਬੱਲੇ ਉਹ ਚਾਂਦਰ ਬਣਾ ਦੇ ਗਿਆ।
ਪੁਰਾਣੀਆਂ ਗੱਲਾਂ ਜੱਸੇ ਦੀਆਂ।
ਫਿਰ ਮੁੜ ਕੇ ਬੱਲੀਆਂ ਬੱਲੀਆਂ ਨਿੱਕੇ ਨਿੱਕੇ ਫਿਰ ਕਦੀ ਕਦੀ
ਹੈਂ,
ਅਸੀਂ ਮਤਲਬ ਸਾਹਮਣੇ ਨਹੀਂ ਹੋਣ ਦਾ।
ਮੈਂ ਸਾਹਮਣੇ ਕੀਤੇ ਨਹੀਂ ਸਾਨੂੰ ਕਦੇ, ਬਾਅਦ ਜਾਊ ਗੱਲੀ। ਪੁਰਾਣੇ ਸਮੇਂ ਦੀਆਂ ਗੱਲਾਂ ਯਾਦ ਕਰਦੇ ਸੀ ਜਦੋਂ ਹੱਥੀਂ ਵੱਢਦੇ ਹੁੰਦੇ ਸੀ।
ਮੈਨੂੰ ਨਾ 2 ਕਿੱਲੇ ਵਾਹੀ ਵਾਲਾ ਇਹਨੇ ਫੋਨ ਤੇ ਵੀਡੀਓ ਹੁੰਦੀ ਸੀ ਸਾਡੀ। 2 ਕਿੱਲੇ ਇੱਕ ਜਗਤਾਰ ਸੀਗਾ ਆਪਣੇ, ਇਸ ਸ਼ਰਤ ਲਾ ਕੇ ਬਹਿ ਗਏ ਪਹਿਲਾਂ ਇੱਥੋਂ ਵੱਢ ਗਏ, ਮੁੜ ਕੇ 2 ਕਿੱਲੇ ਛੋਟੇ ਕੀ ਵਾਹੀ ਆ ਚਾਰ ਵੀਰੇ। ਤੇ ਸ਼ਰਤ ਕਾਸ਼ ਦੇ ਨੇ ਜਿਹੜਾ ਪਹਿਲਾਂ ਉੱਠੂਗਾ ਉਹਨੇ ਆਥਣੀ ਨੀਰਾ ਨਹੀਂ ਵੱਢਣਾ। ਇੰਡੀ ਏਡੀ ਸ਼ਰਤ ਘੇਰੇ ਦਾ ਉਤਰਿਆ 2 ਕਿੱਲੇ ਵਾਹੀ ਫਿਰ ਉੱਤੇ ਨਹੀਂ ਬੜੀ ਉੱਠਿਆ ਨਹੀਂ, ਨਹੀਂ ਮੈਂ ਉੱਠਿਆ ਕਰਨੀ ਜਾ ਨਹੀਂ ਵਾ ਕਾਰ ਪੈ ਗਿਆ ਕਰਨੀ ਦਾ ਤੇ ਵਿੱਚ ਨਹੀਂ ਹੈਗਾ ਬਾਈ ਕਹਿੰਦਾ ਮੈਂ ਨੀਰਾ ਹੀ ਵੱਢ ਦੂੰ ਹੱਥ ਨਾਲ। ਐ ਜਿਹੜੀਆਂ ਸ਼ਰਤਾਂ ਤੇ ਚੱਲੀ ਜਾਂਦੇ ਸਾਰਾ ਦਿਨ।
ਹਾਂ ਨਾ, ਉਦੋਂ ਠੰਡੇ ਠੁੰਡੇ ਹੁੰਦੇ ਸੀਗੇ, ਠੰਡੇ ਸ਼ਰਤ ਕੁਛ ਨਹੀਂ ਹੁੰਦਾ ਜੀ।
ਨਾ ਕੁਛ ਨਹੀਂ ਸੀ ਬਾਈ, ਕੁਛ ਨਹੀਂ ਸੀਗਾ। ਤੇ ਆਹ ਮੰਨ ਲਾ ਹੁਣ ਤਾਂ ਮਸ਼ੀਨਾਂ ਆਪਣੇ ਕੋਲ ਵਾਧੂ ਹੋ ਗਈਆਂ।
ਜਾਂ ਪਾਣੀ ਦੀ ਸ਼ਰਤ ਲੱਗਦੀ ਨੇ, ਪਾਣੀ ਲੈ ਲਿਓ।
ਉਦੋਂ ਆਪਣੇ ਉਹਨਾਂ ਦੀ ਆਉਣੀ ਹੁੰਦੀ ਸੀਗੀ ਜੈਲ ਸਰਪੰਚਾਂ ਦੇ ਕੋਲ।
8100।
ਸਾਨੂੰ ਅਸੀਂ ਉਹਨਾਂ ਨੂੰ ਐਂ ਕਹਿੰਦੇ ਬਾਈ ਬਣ ਕੇ ਸਾਡੀ ਗਊ ਤੇ ਸਾਡੀ ਥੋੜਾ ਕਿਹੜਾ ਵੜ ਕੇ ਸਾਡਾ ਹੱਥੀ ਛੱਡੇ। 15 ਦਿਨਾਂ ਬਾਅਦ, 15 ਦਿਨਾਂ ਦਾ ਟਾਈਮ ਦਿੱਤਾ ਸਾਨੂੰ। ਕਹਿੰਦਾ 15 ਦਿਨ ਵੱਢਾਂਗੇ, ਚੱਲ 15 ਨੂੰ ਆ ਜਾਓ। 15 ਨੂੰ ਰਾਤ ਨੂੰ ਆ ਗਈ।
ਦੇਖ ਲੈ ਯਾਰ ਬਾਈ, ਮਸ਼ੀਨਾਂ ਨਾਲ ਐ ਰੂਸ ਕੇ ਕਹਿੰਦਾ ਨਾ।
ਹਾਂ।
15 ਦਿਨਾਂ ਨੂੰ ਲੱਗੂਗਾ ਟਾਈਮ।
15 ਦਿਨਾਂ ਨੂੰ ਲੱਗੂ, ਕਹਿੰਦਾ ਖੜਨਾ ਖੜ ਜੇ, ਨਹੀਂ ਵੜਨਾ ਹੋਵੇ।
ਹਾਂ।
ਅਸੀਂ 15 ਦਿਨ ਆ ਗਏ ਸਾਨੂੰ ਵੜਦੇ ਨੂੰ ਤੇ 1 ਵਜੇ ਰਾਤ ਨੂੰ ਆਇਆ ਉਹ। 1 ਵਜੇ ਆ ਕੇ ਤੇ ਨਾ ਛੋਟੇ ਕਾਲੇ ਵੱਢ ਗਈ ਤੇ ਮੀਟਰ ਦੇ ਲੈ ਤੋੜ ਸਾਰੀ ਰਾਤ ਲੰਘ ਗਈ।
ਖਾਲਾਂ 'ਚ ਬੈਠੇ ਚੱਕ।
ਖਾਲਾਂ ਦੇ ਬੈਠੇ ਝਾਕੀ ਦੇ ਬੈਠੀ ਵਾਲੇ ਕੋਲ ਟਰਾਲੀਆਂ ਬਦਲ ਕੇ ਟਰਾਲੀਆਂ ਭਰ ਕੇ।
ਸਹੀ ਗੱਲ ਆ।
ਹੁਣ ਵਾਲੇ ਤਾਂ ਹੁਣ ਸਾਰੀਆਂ ਪੱਕਾ ਪੁੱਕਾ ਹੋਇਆ, ਕੋਈ ਨਹੀਂ ਚੱਕਰ ਹੈਗਾ ਵੀ ਫਰਕ ਨਹੀਂ ਕਰਦੀ। ਉਦੋਂ ਬਾਂਧਾ ਦਾ ਵੀ ਬਾਈ ਕਰਦਾ ਮੈਂ ਤੇ ਉਹਦੇ ਨਹੀਂ ਪਾਣੀ ਦੇ ਸਾਹਮਣੇ ਉਹਦੇ ਬਾਂਧਾ ਦਾ ਵੀ ਫਾਇਦਾ ਹੈ।
ਦੁਪਹਿਰੇ ਮੈਨੂੰ ਹੋ ਗਿਆ ਸੀ, ਮੈਂ ਪਹਿਲਾਂ ਇੱਥੋਂ ਟਰਾਲੀ ਭਰਤੀ ਹੜੰਬੇ ਨੇ, ਘਰੇ ਲਾਉਣ ਨੂੰ ਬਾਲਟੀ ਲੈ ਖੜੇ ਹੁੰਦੇ ਸੀ, ਟਰਾਲੀ ਆਈ ਦਾ ਘਰੇ ਲਾਹਾਂਗੇ।
ਹਾਂ। ਹਾਂ ਹਾਂ, ਮਾਰੀ ਮੈਂ ਧਮਕੀ ਕਹਿੰਦੇ, ਉਹ ਬੰਦੇ ਨੂੰ ਕਹਿੰਦੇ ਤੂੰ ਕੁਝ ਨਹੀਂ ਕਰਨਾ, ਨਰਮ ਜਿਹਾ ਬੰਦਾ ਭੇਜ ਤੇਰੇ ਨਾਲ ਬੱਠਲ ਚ ਕਰੂਗਾ।
ਬੱਠਾ ਤੇ
ਉਹ ਤੂੰ ਹੀ ਕਿੱਥੇ ਆਉਣ ਦਿੰਦਾ ਸੀ।
ਹਾਂ, ਭਰ ਗਿਆ, ਚੱਕ ਲਿਆ, ਭਰ ਗਿਆ।
ਖੇਤੇ ਮਿਸਤਰੀ ਦਾ ਹੰਦਾ ਹੁੰਦਾ ਸੀਗਾ। ਆਹ ਹਿੰਦੁਸਤਾਨ ਦੇ ਚਾਅ ਚੜ੍ਹ ਜਾਣਾ ਕਿ ਉੱਤੇ ਟਰੈਕਟਰ ਬੰਦ ਕਰਾਂਗੇ, ਪਾਲ ਚ ਕਿੱਲਾ ਰੁਕ ਲਿਆ ਭਾਲ ਕੇ ਇਕੱਠੇ ਕਰਕੇ ਲਿਆ ਕੇ ਰੱਖੀ ਜਾਂਦੇ ਤੇ ਲਿਆ ਕੇ ਤੇ ਮਗਰੋਂ ਜਾ ਕੇ ਲਾ ਕੇ ਬੰਦ ਕਰਦੇ, ਹੁਣ ਸਾਹ ਆਊਗਾ ਕੋਈ ਨਾ ਕੁਛ।
ਜਾਂ ਤੌੜਾ ਪਾਣੀ ਦਾ ਪਾਓ। ਉਹ ਉਸ ਦੀ ਗੱਲ ਮਤਲਬ ਕਾਲਾ ਕਰਦਾ ਸੀ, ਕਹਿੰਦਾ ਉਹਦੇ ਕਹਿੰਦਾ ਲਾਂ ਦੇ ਰੁੱਗ ਵੱਧ ਬੰਦ ਤਾਂ ਹੁੰਦਾ ਨਹੀਂ, ਕਹਿੰਦਾ ਹਿੱਲਣ ਲੱਗਦਾ ਬੰਦੇ ਡੇਗਣ ਲੱਗਦਾ ਉਹਦੇ ਵਿੱਚ।
ਹਾਂ ਹਾਂ, ਆ ਵੱਜੀ ਦਾ ਬਈ ਉਹ ਫੇਰ ਬਹੁਤ ਹੋ ਸੀਗਾ। ਹੁਣ ਤਾਂ ਸਾਰੀ ਮਸ਼ੀਨ ਆਈ, ਮੰਨ ਲਾ ਵੀ 5 ਦਿਨਾਂ ਦੀ ਕਣਕ ਵੱਢ ਦਿਆਂਗੇ।
ਹੂੰ।
ਲਾਉਂਦਾ ਸੀ ਬਈ ਆਪ ਦੀ ਵੱਢ ਕੇ ਫਿਰ ਮਾਮੇ ਗਾਹਾਂ ਨਾਨਕੀ ਵਢਾ ਕੇ ਆਉਂਦੇ ਹੁੰਦੇ ਹੈ।
ਗਾਂ ਵੜੋ।
ਅਸੀਂ ਬਾਈ, ਅਸੀਂ 4 ਸਾਲ ਬਾਈ ਵੱਢੀ ਆ ਹੱਥੀਂ ਕਣਕ।
ਹਾਂ, ਬਸ ਠੀਕ ਠੀਕ ਹੈ।
ਅਸੀਂ 2.5 ਕਿੱਲੇ ਵਾਹਣ ਤੇ ਕੋਠੇ ਦੇ ਮੂਹਰੇ ਆਪਣਾ ਵੀ ਕਿੱਲਾ ਡੂਢ ਕਿੱਲਾ ਵਾਹਣ, 3 3.5 ਕਿੱਲੇ ਵਾਹਣ ਬਾਈ ਅਸੀਂ ਆਪ ਹੱਥੀਂ ਵੱਢ ਕੇ ਤੇ ਇਕੱਠਾ ਕਰਦੇ 3 ਸਾਲ ਕਰਦੇ ਸੀ।
ਹਾਂ, ਠੀਕ ਹੈ। ਠੀਕ ਠੀਕ। ਉਦੋਂ ਬਾਈ ਐਂ ਸੀ ਨਾ, ਤੂੜੀ ਥੋੜੇ ਬੰਨ ਸਰ ਜਾਂਦੀ, ਬਾਕੀ ਬਣਾ ਕੇ ਅੱਗ ਲਾਉਂਦੇ।
ਹਾਂ ਹਾਂ, ਤਾਂ ਦੇਖ ਲੈ ਯਾਰ ਹਨਾ।
ਹੂੰ।
ਸਭ ਤੋਂ ਪਹਿਲੇ ਸਾਲ ਜੱਸੜ ਆਏ ਨੇ ਮਸ਼ੀਨ ਲਿਆਂਦੀ ਆਪਣੇ ਸਵਰਾਜ ਤਾਇਆ ਜੀ ਰਘਵੀਰ ਕੇ ਆਈ ਸੀ।
ਹੂੰ।
ਤੂੜੀ ਵਾਲੀ ਲਿਆਂਦੀ, ਵੱਡਾ ਬੈੱਡ ਨਹੀਂ ਹੁੰਦਾ ਆਪਣਾ ਨਰਮੇ ਵਾਲਾ, ਉਹਦੇ ਪਾਸੇ ਲਾ ਕੇ ਵੱਢ ਤੇ ਭਾਵੇਂ ਯਾਰ ਪੱਲੀਆਂ ਲਾ ਕੇ ਤੇ ਉੱਤੇ ਉਹ ਮੱਛਰਦਾਨੀ ਲਾਤੀ।
ਹਾਂ, ਖੁੱਲਾ ਹਨਾ ਉੱਤੋਂ। ਪੜੀਆਂ ਜਿਹੀਆਂ ਲੱਗੀਆਂ ਹੁੰਦੀਆਂ। ਹੂੰ।
ਤੂੜੀ ਵਾਲੀ ਫੇਰ ਕਰਤੀ ਅੱਗੇ ਰੇਤਾ ਵਾਹ ਤਾਂ ਹੜੰਬੇ ਨਾਲ ਕੁੱਟਿਆ ਕਰਾਂਗੇ, ਟਾਂਗਰ ਨੂੰ ਅੱਗ ਲਾ ਦਿਆ ਕਰਨ।
ਇਹ ਤਾਂ ਹਾਂ।
ਦੇਖ ਲਾ ਉਦੋਂ ਭੈਣ ਟੰਗ ਨੂੰ ਅੱਗ ਲਾਉਂਦੇ, ਹੁਣ ਹੁਣ ਚੀਕ ਨਿਕਲਦੀ ਹੈ ਹਰੇਕ ਦੀ ਜਿਹੜਾ।
ਟਾਂਗਰ ਨਾ ਬਈ, ਉਦੋਂ ਤੂੜੀ ਕੁਛ ਨਹੀਂ ਹੁੰਦੀ ਸੀ ਨਾ, ਉਦੋਂ ਕਣਕਾਂ ਕਿਹੜਾ 30 35 ਮਣ ਕਣਕ ਹੁੰਦੀ ਸੀ।
ਹਾਂ ਹਾਂ।
ਹਾਂ,
ਹੁਣ ਐ ਮੰਨ ਲੈ ਜੇ ਆਪਾਂ ਹੱਥ ਨੂੰ 30 ਕਿੱਲੇ ਵੱਢਦੇ, ਹੁਣ ਉਦੋਂ ਸਰ ਵੱਢਦੇ ਹਾਂ।
ਸਹੀ
30-35 ਮਣ ਕਣਕ ਹੁੰਦੀ ਸਾਰੀ ਲਾਸਟ ਹੀ।
ਭੈਣ ਦਾ ਯਾਰ ਉਹ ਵੀ ਟਾਈਮ ਸੀ ਵੇਲਾ।
ਕੱਲਾ ਕੱਲਾ ਜਿਹੜਾ ਆਪਣਾ ਸੋਡਲ ਏਰੀਆ,
ਤੂੜੀ ਵੀ ਭਾਵੇਂ ਧੜਾਂ ਦੀਆਂ ਧੜਾਂ ਚੱਕੀਆਂ।
ਹਾਂ।
ਇਹ ਪਾਣੀ ਨੂੰ ਸਾਰਾ ਫਸਲ ਦੇ ਹੱਕ ਨੂੰ ਚੰਗਾ ਸੀ।
ਹੂੰ।
ਅਸੀਂ ਤਾਂ ਸਾਰਾ ਡਿਫਾਲਟਰ ਏਰੀਏ ਸੀਗੇ। ਟਰੈਕਟਰ ਨਹੀਂ ਬਾਈ,
ਚੱਲ ਬਈ ਇੱਧਰ ਪਰਲੇ ਪਾਸੇ ਲੈ ਜਾ,
ਉਧਰ ਪਰਲੇ ਬੰਨੇ ਲਾ
ਲੈ ਲਓ।
ਦਾਤੀ ਫੜਾ ਜਾ ਮੈਨੂੰ। ਆ ਟਰੈਕਟਰ ਤੇ ਪਈ ਇੱਕ ਦਾਤੀ, ਉਧਰ ਦੀ ਲੈ ਜਾ ਫਿਰ।
ਮੋੜ ਲਾ ਵੜ ਦੋ ਦੋ ਤਿੰਨ ਗੇੜੇ ਲਾ ਗਏ।
ਹਾਂ, ਦੂਜਾ ਗੇੜਾ
ਮਾੜਾ ਉਰਾਂ ਕਰਕੇ ਲਾ ਲਾ ਕਰ ਬਾਈ, ਸਤਰੀ ਕਿਹੜੀ ਇਹਦੀ ਬਾਹਲੀ ਉੱਚੀ ਹੈ ਇਹਦੀ ਆਪਣੇ ਟਰੈਕਟਰ ਦੀ।
ਹਾਂ, ਮੈਂ ਇਹਨੂੰ ਬਾਹਰ ਆ।
ਹਾਂ ਬਾਈ, ਬਾਹਰ ਰੱਖ ਲਿਆ ਕਰ।
ਇਹਦੇ ਵਿੱਚ ਝਰੀਟਾਂ ਪਾ ਦੀਆਂ ਪਿੰਡੇ ਤੇ, ਭਾਵੇਂ ਕਰਚਿਆਂ 'ਚ ਤੋਰਤਾ ਵਿਚਾਰਾ।
ਇਹਦਾ ਬਾਹਲੇ ਪੁੰਨ ਕਰਕੇ ਆਇਆ, ਇਸ ਕਰਕੇ ਆਇਆ ਸੀ ਇਹਦੇ ਨਾਲ ਪਤਾ ਨਹੀਂ ਕਿੱਥੇ ਟੰਗਾ ਹੋਣਾ ਬਈ। ਸਾਂਭ ਕੇ ਹੀ ਬਣਾਇਆ ਆਪਣਾ ਬੰਦਾ ਸਾਡਾ ਨਾ, ਮੇਰਾ ਭੁੱਖਾ ਪੈ ਜੂਗਾ, ਸੰਦ ਨਹੀਂ ਤਕਲੀਫ ਆਉਣ ਦਿੰਦਾ ਜਮਾ।
ਹਾਂ ਹਾਂ,
ਬਈ ਰੱਖਣੇ ਆਏ ਚਾਹੀਦਾ ਯਾਰ, ਜਦੋਂ ਮਸਾਂ ਨਹੀਂ ਮੰਨ ਲਾ ਕੀ ਨਾ, ਰੱਖਣੇ ਆਏ ਚਾਹੀਦਾ ਸੰਦ ਯਾਰ, ਮਸਾਂ ਬਣਦਾ ਸਾਰੀ ਉਮਰ ਚ।
ਹੁਣ ਹੱਥ ਨੇ ਜਾ ਕੇ ਨਾ ਚਾਦਰਾਂ ਚੁਦਰਾਂ ਪਾ ਕੇ ਫੇਰ ਖੜਾਉਣਾ। ਹਾਂ, ਫੇਰ ਚੱਲਦਾ ਵੀ ਸੰਦ ਬਹੁਤ ਲੰਮਾ ਟਾਈਮ ਚੱਲ ਜਾਂਦਾ ਬਈ।
ਨਾ ਘਰੇ ਹੀ ਰੱਖਣਾ ਵਾ, ਕਿਰਾਂ ਚੱਲੀ ਜਾਂਦੇ, ਟੇਕ ਗਿਆ ਹੁਣ ਤਾਂ।
ਥੋੜਾ ਊਂ ਵੀ ਫੁੱਲ ਗਿਆ ਹੋਣਾ ਗਰਮ
ਕੱਲ ਸੀ ਉਹ ਬੜੇ ਚ ਬਣਾ ਵੀ ਉਹਦੀਆਂ ਦੇਖਾਂਗੇ।
ਹੈ।
ਅੱਜ ਤਾਂ ਉਲਝੇ ਸੀ ਬਾਈ,
ਆ ਅੱਜ ਤਾਂ ਨਜ਼ਰ ਵਾਲੀ ਬਣੀ।
ਅੱਜ ਤਾਂ ਜੀ ਭਾਵੇਂ ਜਦੋਂ ਪੋਲੇ ਪਾ ਦੇ ਬਾਈ।
ਹਾਂ, ਆਈ ਬਣ ਗਈ ਝੋਲੂ ਡਰਾਈਵਰ ਦੀ ਬਣ ਗਈ ਇੱਕ। ਝੋਲੂ ਡਰਾਈਵਰ ਵਾਲਾ ਉੱਥੋਂ ਹਾਰਨ ਮਾਰਦਾ ਟਰੈਕਟਰ ਨੂੰ, ਆਪ ਦੂਜੇ ਪਾਸੇ ਨੂੰ ਕਰਕੇ ਲੈ ਗਿਆ। ਉਹ ਖੰਭੇ ਕੋਲੋਂ ਦੇਖੀਏ ਤਾਰਾਂ ਤੁਰਾਂ ਨਾ। ਲਓ ਜੀ, ਕੱਲ ਨੂੰ ਨਿਬੇੜਦਾ ਇਹ ਕੰਮ ਟਾਈਮ ਨਾਲ, ਅੱਜ ਨਿਬੜਦਾ ਨਹੀਂ, ਕੱਲ ਨੂੰ ਛੱਡ ਦੇ। ਤੇ ਫੇਰ ਹੋ ਜਾਂਗੇ ਤੂੜੀ ਤੇ, ਤੇ ਫੇਰ ਹੋ ਜਾਂਗੇ ਮੂੰਗੀ ਤੇ, ਫੇਰ ਵਿਹਲੇ ਝੋਨੇ ਦੀ ਪਨੀਰੀ ਲਾ ਲਾਂਗੇ, ਫਿਰ ਝੋਨਾ ਲਾ ਲਾਂਗੇ ਤੇ ਮੂੰਗੀ ਵੱਢ ਲਾਂਗੇ। ਐਂ ਚੱਲੀ ਜਾਣਾ ਕੰਮ, ਇੱਕ ਕਰ ਲੋ ਤੇ ਦੂਜਾ ਧਰ ਲੋ। ਕਣਕ ਵੱਢੀ ਜਾ ਰਹੀ ਹੈ, ਬਹੁਤ ਸੋਹਣਾ ਨਿਖਾਰ ਹੈ ਤੇ ਬਹੁਤ ਸੋਹਣੀ ਹਾਈਟ ਹੈ, ਕੱਦ ਵਧੀਆ। ਕਿਆ ਕਹਿਣੇ ਕਣਕ ਦੇ ਰੰਗ ਲੱਗੇ ਪਏ ਆ। ਇਹ ਹੈਗਾ ਆਪਣੇ ਯਾਰ ਮਿੱਤਰ ਦੀ, ਜਿਹੜਾ ਆਪਣੇ ਨਾਲ ਹੁੰਦਾ ਹਮੇਸ਼ਾ। ਯਾਰੀਆਂ ਪਕਾਈਆਂ ਯਾਰੀਆਂ 'ਚ।
ਖੰਭਾ ਦੂਰ ਹੈ, ਖੰਭੇ ਕੋਲੋਂ ਕੱਟਣੀ ਪੈਣੀ ਹੈ। ਬਹੁਤ ਸੋਹਣੀ ਵਢਾਈ ਕਰਦਾ ਹੈ ਮੁੰਡਾ ਡਰਾਈਵਰ ਕਾਲਾ। ਔਰ ਡਿੱਗੀ ਸੀ, ਥੱਲੇ ਕਰਤਾ ਕਟਰ।
ਸੌਰੀ ਜੀ, ਸੌਰੀ, ਮੈਕ ਬੰਦ ਰਹਿ ਗਿਆ ਸੀਗਾ। ਤੇ ਮੈਂ ਦੱਸ ਰਿਹਾ ਸੀ ਤੁਹਾਨੂੰ ਵੀ ਆਪਾਂ ਇਸ ਟਾਈਮ 222 ਕਣਕ ਆ ਜਿਹੜੀ ਉਹ ਵੱਢ ਰਹੇ ਆ। ਠੀਕ ਆ ਕਣਕ ਦਾ।
ਅੱਜ ਸਵੇਰ ਦੇ ਮਸ਼ੀਨ ਦੇ ਨਾਲ ਹੀ ਤੁਰੇ ਫਿਰਦੇ ਹਾਂ। ਸਰੀਰ ਹੁਣ ਇੰਨਾ ਥੱਕ ਚੁੱਕਿਆ ਵੀ ਕਿਤੇ ਲੇਟ ਜਾਈਏ। ਤੇ ਮੇਰੀ ਆਦਤ ਇਹ ਆ, ਮੈਂ ਪਰਾਲੀ ਪਰੂਲੀ ਤੋਂ ਉੱਥੇ ਹੀ ਪੈ ਜਾਣਾ ਉਹਨਾਂ ਵਿੱਚ ਹੀ। ਆਪਾਂ ਕੰਡ ਕੁੰਡ ਦੀ ਪਰਵਾਹ ਨਹੀਂ ਕਰਦੇ। ਦੇਣੇ ਕੇ ਪਾਸੇ ਬੱਟ ਨਾਲ ਲਾ ਕੇ ਰਹਿੰਦੇ ਆ, ਇੱਥੇ ਬਹਿ ਜਾਈਏ ਨਾ। ਮਿੱਤਰੋ, ਨੈਟਵਰਕ ਦੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਆ ਰਹੀ ਹੈ।